भारत माता की जय। वंदे, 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 वंदे।
ਇਉਂ ਪ੍ਰਤੀਤ ਹੋ ਰਿਹਾ ਹੈ ਜਿੱਦਾਂ ਭੋਲਾਪੁਰ ਰਾਮਨਗਰ ਬਲਾਕ ਸਮਿਤੀ ਤੋਂ ਮਮਤਾ ਦੇਵੀ ਨੂੰ ਜਿਤਾਉਣ ਵਾਸਤੇ ਪੂਰਾ ਇਲਾਕਾ ਹੀ ਪੱਬਾਂ ਭਾਰ ਹੋ ਗਿਆ, ਇਕੱਠਾ ਹੋ ਗਿਆ। ਜੀ ਹਾਂ, ਮਮਤਾ ਦੇਵੀ ਭਾਰਤੀ ਜਨਤਾ ਪਾਰਟੀ ਦੀ ਇੱਕ ਪੜ੍ਹੀ ਲਿਖੀ, ਇਮਾਨਦਾਰ ਤੇ ਨਿਡਰ ਉਮੀਦਵਾਰ ਇਸ ਵਕਤ ਚੋਣ ਮੈਦਾਨ ਦੇ ਵਿੱਚ ਹੈ। ਪੂਰੇ ਇਲਾਕੇ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਮਮਤਾ ਦੇਵੀ ਨੂੰ ਹੀ ਵੋਟਾਂ ਪਾ ਕੇ ਐਤਕੀ ਮੈਂਬਰ ਚੁਣਿਆ ਜਾਣਾ ਹੈ। ਇਸ ਮੌਕੇ ਤੇ ਪ੍ਰਦੀਪ ਕੁਮਾਰ ਸਿੰਘ ਤੇ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ। ਇੱਕ ਸਿੰਘ ਸਾਹਿਬ ਨੇ ਤੇ ਤੱਕ ਕਹਿ ਦਿੱਤਾ ਕਿ ਪਹਿਲਾਂ ਬੀਜੇਪੀ ਇਹ ਚੋਣਾਂ ਨਹੀਂ ਲੜਦੀ ਸੀ ਕਿਉਂਕਿ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗਠਬੰਧਨ ਸੀ, ਲੇਕਿਨ ਹੁਣ ਬੀਜੇਪੀ ਨੂੰ ਲੱਗ ਰਿਹਾ ਹੈ ਕਿ ਹੁਣ ਪੰਜਾਬ ਦੇ ਵਿੱਚ ਬੀਜੇਪੀ ਨੂੰ ਅਜਿਹੀਆਂ ਚੋਣਾਂ ਵੀ ਲੜਨੀਆਂ ਚਾਹੀਦੀਆਂ ਨੇ, ਚਾਹੇ ਉਹ ਬਲਾਕ ਸਮਿਤੀ ਹੋਣ ਜਾਂ ਹੋਰ ਹੋਣ, ਕਿਉਂਕਿ ਹੁਣ ਬੀਜੇਪੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕੁਝ ਆਪਣੇ ਇਲਾਕਾ ਨਿਵਾਸੀਆਂ ਬਾਰੇ ਚੰਗਾ ਸੋਚ ਸਕਦੀ ਹੈ। ਚਾਹੇ ਤੁਸੀਂ ਆਪਣੇ ਗੁਆਂਢੀ ਸੂਬਿਆਂ ਦੀ ਉਦਾਹਰਨ ਚੱਕ ਲਓ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ ਤੇ ਜੇਕਰ ਇਹਨੂੰ ਕੋਈ ਸੰਭਾਲ ਸਕਦਾ ਹੈ, ਜੇਕਰ ਕੋਈ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਪੰਜਾਬ ਬਣਾ ਸਕਦਾ ਹੈ, ਤਾਂ ਉਹ ਕੇਵਲ ਤੇ ਕੇਵਲ ਭਾਰਤੀ ਜਨਤਾ ਪਾਰਟੀ ਹੈ, ਜਿਸ ਨੂੰ ਕਿ ਨਰਿੰਦਰ ਮੋਦੀ ਵਰਗੇ ਸਿਆਣੇ ਲੀਡਰ ਅੱਗੇ ਹੋ ਕੇ ਚਲਾ ਰਹੇ ਨੇ। ਸੋ ਉਹਨਾਂ ਨੇ ਕਿਹਾ ਕਿ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਮਮਤਾ ਦੇਵੀ ਜਿੱਤਣ ਤੋਂ ਬਾਅਦ ਇਲਾਕੇ ਨਿਵਾਸੀਆਂ ਦੀ ਹਰ ਤਰ੍ਹਾਂ ਦੀ ਮਦਦ ਕਰਨ, ਹਰ ਤਰ੍ਹਾਂ ਦੀ ਪਰੇਸ਼ਾਨੀਆਂ ਦੇ ਵਿੱਚ ਉਹਨਾਂ ਦੇ ਸੁੱਖ ਦੁੱਖ 'ਚ ਨਾਲ ਖੜਦੇ ਨੇ, ਖੜਨਗੇ ਤੇ ਖੜਦੇ ਰਹਿਣਗੇ। ਸੋ ਦੇਖਣਾ ਹੋਵੇਗਾ ਕਿ ਮਮਤਾ ਦੇਵੀ ਨੂੰ ਕਿੰਨੇ ਕੁ ਜ਼ਿਆਦਾ ਵੋਟਾਂ ਦੇ ਨਾਲ ਇਲਾਕਾ ਨਿਵਾਸੀ ਪਿਆਰ ਦਿੰਦੇ ਆ ਤੇ ਜਿਤਾਉਂਦੇ ਨੇ।
ਵੇਖੋ, ਅੱਜ ਜੋ ਸਾਡੀ ਬੀਜੇਪੀ ਸੀ, ਉਹ ਕਦੀ ਵੀ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਨਹੀਂ ਸੀ ਲੜੀ, ਕਿਉਂਕਿ ਸਾਡਾ ਪਹਿਲਾਂ ਅਲਾਇੰਸ ਹੁੰਦਾ ਸੀ ਅਕਾਲੀ ਦਲ ਦੇ ਨਾਲ, ਕਿਉਂਕਿ ਬਾਹਰ ਦੇ ਪਿੰਡਾਂ ਦੀਆਂ ਸਾਰੀਆਂ ਉਹੀ ਲੜਦੇ ਹੁੰਦੇ ਸੀ। ਅੱਜ ਜੋ ਸਾਡੀ ਭਾਰਤੀ ਜਨਤਾ ਪਾਰਟੀ ਨੇ ਇਸ ਏਰੀਏ ਤੇ ਬਲਾਕ ਸੰਮਤੀ ਔਰ ਜਿੰਨੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਖੜ੍ਹੇ ਕੀਤੇ ਆ, ਕਿਉਂਕਿ ਇੱਕ ਪਾਰਟੀ ਦਾ ਕੇਡਰ ਆ, ਕਿਉਂਕਿ ਮੇਰੇ ਹਿਸਾਬ ਨਾਲ ਜਿਹੜੀ ਅੱਜ ਵਾਲੀ ਆੜੀ ਸੀਟ ਆ ਆਪਣੇ ਇੱਥੋਂ ਵਾਲੀ, ਇਹ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਜਿੱਤਾਂਗੇ, ਕਿਉਂਕਿ ਬੀਜੇਪੀ ਜਿਹੜੀ ਹੈ ਇੱਕ ਪੰਜਾਬ ਦੇ ਵਿੱਚ ਵੱਡਾ ਪੈਰ ਧਰ ਰਹੀ ਆ ਔਰ ਧਰਨਾ ਵੀ ਚਾਹੀਦਾ। ਕਾਰਨ ਕੀ, ਵੇਖੋ, ਯੂਪੀ ਦੇ ਵਿੱਚ ਇਸ ਟਾਈਮ ਸਾਰਾ ਹੀ ਸਟੇਟ ਖੁਸ਼ਹਾਲ, ਹਰਿਆਣਾ ਸਾਰਾ ਖੁਸ਼ਹਾਲ, ਔਰ ਤੁਸੀਂ ਕੋਈ ਵੀ ਏਰੀਆ ਲੈ, ਬਿਹਾਰ ਸਾਰਾ ਖੁਸ਼ਹਾਲ। ਇੱਕ ਸਾਡਾ ਪੰਜਾਬ ਹੈ ਜਿਹੜਾ ਬਹੁਤ ਪਿੱਛੇ ਜਾ ਰਿਹਾ। ਉਹਦਾ ਕਾਰਨ ਕੀ ਹੈ? ਜਿਹੜੀ ਵੀ ਸਰਕਾਰ ਸਾਡੇ ਆਉਂਦੀ ਆ, ਹੁਣ ਇਹੀ ਸਰਕਾਰ ਤੁਸੀਂ ਝਾੜੂ ਵਾਲ ਲੈ ਲਓ, ਤੁਹਾਡੇ ਸਾਹਮਣੇ ਹੁਣ ਸਾਡੇ ਉੱਥੇ ਕੀ ਬਣਿਆ, ਹੜ੍ਹਾਂ ਦੇ ਵਿੱਚ ਕੀ ਬਣਿਆ, ਇਸ ਟਾਈਮ ਲੋਕਾਂ ਦੇ ਹਾਲਾਤ ਕੀ ਬਣੇ ਆ। ਇਹਨਾਂ ਨੇ ਸਿਰਫ ਇੱਕ ਨਾਅਰਾ ਦਿੱਤਾ ਸੀ ਵੀ ਅਸੀਂ 1000 1000 ਰੁਪਈਆ ਜਿਹੜਾ ਹਰ ਬੀਬੀਆਂ ਨੂੰ ਦੇਵਾਂਗੇ ਔਰ ਹਰ ਪਾਸੇ ਵਿਕਾਸ ਕਰਾਂਗੇ। ਮੇਰੇ ਹਿਸਾਬ ਨਾਲ ਮੇਰੇ ਸਾਹਮਣੇ ਜਸਬੀਰ ਜੀ ਵੀ ਖੜ੍ਹੇ ਇਸ ਇਲਾਕੇ ਦੇ ਵਿੱਚ, ਸਰਪੰਚੀ ਵੀ ਲੜੇ ਆ, ਇਹਨਾਂ ਦਾ ਪਰਿਵਾਰ ਮੈਂਬਰ ਵੀ ਇਸ ਵੇਲੇ ਹੈਗੇ ਆ। ਇਹਨਾਂ ਨੂੰ ਪਤਾ ਵੀ ਇਹ ਟਿੱਬਾ ਕਲੋਨੀ ਦਾ ਕੀ ਹਾਲਾਤ ਆ। ਮੇਰੇ ਹਿਸਾਬ ਨਾਲ ਇੱਥੇ ਕਦੀ ਸੀਵਰੇਜ ਸਾਫ਼ ਨਹੀਂ ਹੋਇਆ।
ਕਦੀ ਸੀਵਰੇਜ ਜਿਹੜਾ ਸਾਫ਼ ਨਹੀਂ ਆ। ਜਦੋਂ ਵੀ ਅਸੀਂ ਸਾਫ਼ ਕਰਾਉਂਦੇ, ਆਪਣੇ ਕੋਲੋਂ ਪੈਸੇ ਦੇ ਕੇ ਕਰਾਉਂਦੇ ਆ, ਕਹਿ ਦਿੰਦੇ ਨਹੀਂ ਜੀ ਇਹ ਸਾਡੀ ਡਿਵੈਲਪਮੈਂਟ ਆ। ਡਿਵੈਲਪਮੈਂਟ ਕੀ ਆ? ਤੁਸੀਂ ਇਹ ਗੱਲ ਸੁਣੋ, ਜਿਹੜੀਆਂ ਇਹ ਰਜਿਸਟਰੀਆਂ ਹੋ ਰਹੀਆਂ ਸਾਹਨੇਵਾਲ ਦੇ ਵਿੱਚ ਜਾਂ ਕਿਤੇ ਹੋ ਰਹੀਆਂ, 60-60 ਹਜ਼ਾਰ ਰੁਪਇਆ, 30-30 ਹਜ਼ਾਰ ਰੁਪਏ ਦੇ ਨਾਲ 50 ਗਜ ਦੀ ਰਜਿਸਟਰੀ ਹੋ ਰਿਹਾ। ਮੇਰੇ ਪਰੌਂਚਲੀ ਭਾਈ ਬੈਠੇ ਆ, ਇਹ ਦੱਸਦਾ ਮੈਂ ਗਲਤ ਬੋਲ ਰਿਹਾ, ਠੀਕ ਬੋਲ ਰਿਹਾ? ਕਿਉਂਕਿ ਹਰੇਕ ਨੇ ਘਰ ਬਣਾਉਣਾ ਹੁੰਦਾ, ਉਹਦਾ ਲੋਨ ਪਾਸ ਹੋਇਆ ਹੁੰਦਾ, ਉਹਦਾ ਜਦੋਂ ਲੋਨ ਨਹੀਂ, ਉਹ ਵਿਚਾਰਾ ਪੈਸੇ ਦੇ ਕੇ ਉੱਥੋਂ ਰਜਿਸਟਰੀਆਂ ਕਰਾ ਰਿਹਾ। ਅੱਜ ਵੀ ਪੰਜਾਬ ਦੇ ਰਜਿਸਟਰੀਆਂ ਨਹੀਂ ਹੋ ਰਹੀਆਂ। ਕਿਉਂ, ਕੀ ਗੱਲ ਦੱਸੋ? ਪੰਜਾਬ ਦੇ ਰਜਿਸਟਰੀਆਂ ਕਿਉਂ ਨਹੀਂ, ਹੋਰ ਸਾਰੇ ਹੋ ਰਹੀਆਂ? ਵੀਰੋ, ਮੇਰੀ ਇੱਕ ਬੇਨਤੀ ਆ, ਸੈਂਟਰ ਸਰਕਾਰ ਨੂੰ ਆਪਾਂ ਨਾਲ ਲਿਆਉਣਾ। ਜਿੰਨੇ ਚਿਰ ਮੋਦੀ ਜੀ ਇੱਥੇ ਨਹੀਂ ਆਉਣਗੇ, ਓਨਾ ਚਿਰ ਆਪਣਾ ਵਿਕਾਸ ਨਹੀਂ ਹੈਗਾ। ਕਿਉਂਕਿ ਤੁਸੀਂ ਦੇਖੋ ਲਾਅ ਐਂਡ ਆਰਡਰ ਕਿੱਥੇ ਹੈਗਾ? ਮੇਰੇ ਜਸਵੀਰ ਜੀ ਮੇਰੇ ਲਾਗੇ, ਚਲੋ ਮੇਰੇ ਭਰਾ ਬਲਾਕ ਦੇ ਮੈਂਬਰ ਆ, ਇਹਨਾਂ ਨੂੰ ਪੁੱਛੋ ਵੀ ਅਸੀਂ ਆਹ ਜਿਹੜਾ ਬਾਹਰਲਾ ਰੋਡ ਹੈ ਚੰਡੀਗੜ੍ਹ ਰੋਡ ਤੋਂ ਕਦੀ ਜਸਵੀਰ ਜੀ ਆਪਾਂ ਸੇਫ ਆ ਸਕਦੇ? ਦੱਸ ਦਿਓ।
ਨਹੀਂ, ਨਹੀਂ।
ਰਾਤ ਨੂੰ 11, ਤੁਸੀਂ ਅੱਜ ਨੂੰ 11 ਵਜੇ ਤੋਂ ਬਾਅਦ ਇੱਥੇ ਸੇਫ ਨਹੀਂ ਆ ਸਕਦੇ। ਹਾਲਾਤ ਕੀ ਆ? ਰਾਤ ਨੂੰ ਹਰ ਗਰੀਬ ਆਦਮੀ ਕੋਲੋਂ ਪੈਸੇ ਖੋਹੇ ਜਾਂਦੇ ਆ, ਹਰ ਕੋਈ ਚੀਜ਼ ਜਿਹੜਾ ਲਾਅ ਐਂਡ ਆਰਡਰ ਸਿਰਫ ਖਤਮ ਕੀਤਾ ਪਿਆ। ਵੇਖੋ ਹੈ।
ਕਿੰਨੀਆਂ ਵੋਟਾਂ ਨੇ ਇਸ ਏਰੀਏ ਦੇ ਵਿੱਚ, ਕਿਸ ਤਰ੍ਹਾਂ?
ਇਸ ਵੋਟ ਦੇ ਵਿੱਚ ਮੇਰੇ 1500 ਵੋਟ ਹੋਣੀ ਹੈ ਇਸ ਏਰੀਏ ਦੇ ਵਿੱਚ। ਹਾਂ, ਅੱਛਾ, ਇੱਥੇ ਪੰਚਾਇਤ ਆ, ਇੱਥੇ ਪੰਚਾਇਤ ਆ। ਇੱਥੇ ਵੇਖੋ ਪੰਚਾਇਤ ਪਿਛਲੀ ਵਾਰੀ ਸਰਪੰਚ ਸੀ ਆਪਣੇ, ਹੁਣ ਬਣਿਆ ਕੇਂਦਰੀ ਬਣਿਆ। ਹਾਂ, ਕੇਂਦਰੀ ਬਣਿਆ। ਵੇਖੋ ਪਹਿਲਾਂ ਜੱਗਾ ਜੀ ਬਣਿਆ, ਜੱਗਾ ਅਕਾਲੀ ਦਲ ਵੱਲੋਂ ਸੀ, ਚਲੋ ਉਹ ਪਾਰਟੀ ਇਕੱਠੀ ਸੀ। ਇਹ ਵੀ ਆਪਣੇ ਇੱਥੇ ਇਸ ਵੇਲੇ ਵੀ ਮੈਂਬਰ ਆ। ਹੋ ਕੀ ਰਿਹਾ ਸਾਡੇ ਨਾਲ? ਇੱਕ ਕੀ ਹੋ ਰਿਹਾ ਵੀ ਜੇ ਤੁਸੀਂ ਸਰਕਾਰ ਨਾਲ ਚੱਲੋਗੇ ਤੇ ਤੁਹਾਡੇ ਨਾਲ ਤੁਹਾਨੂੰ ਗ੍ਰਾਂਟ ਮਿਲੂ, ਨਹੀਂ ਤੇ ਨਹੀਂ ਮਿਲੂਗੀ। ਹੁਣ ਕੇਂਦਰੀ ਕਾ ਕੇਂਦਰੀ ਵੀ ਫੋਟੋ ਹਾਰ ਕੇ ਲਵਾਈ ਫਿਰਦਾ ਨਾਲ ਆਪ ਦੇ ਨਾਲ ਵੀ ਮੈਨੂੰ ਵੇਖੋ ਉਹਨੇ ਮਜਬੂਰੀ ਆ, ਮੈਂ ਨਹੀਂ ਕਹਿ ਰਿਹਾ, ਉਹਨੇ ਮਜਬੂਰੀ ਆ ਵੀ ਜਦੋਂ ਉਹਨਾਂ ਮਿਲਣਾ ਵਿਚਾਰਿਆਂ ਨੂੰ ਕੱਖ ਨਹੀਂ ਹੈਗਾ। ਵੇਖੋ ਲੋਕਾਂ ਕੋਲ ਵੋਟਾਂ ਲਈਆਂ, ਉਹ ਤੇ ਜਾਣਗੇ ਕਿਸੇ ਪਾਸੇ। ਇਸ ਕਰਕੇ ਵੀਰੋ ਮੇਰੀ ਬੇਨਤੀ ਆ, ਇਹ ਕੋਈ ਵੱਡੀ ਗੱਲ ਨਹੀਂ। ਆਉਣਾ ਚੰਨ ਅਸੀਂ ਜਿਹੜਾ ਹੈਗਾ 27 ਦੇ ਵਿੱਚ ਬੀਜੇਪੀ ਦਾ ਇੱਥੇ ਜਿਹੜਾ ਝੰਡਾ ਝੁਲਾਵਾਂਗੇ। ਵੇਖੋ ਗੁਰੂ ਦੀ ਕਿਰਪਾ ਰਹੀ, ਇਸ ਏਰੀਏ 'ਚ ਆਪਾਂ ਡਿਵੈਲਪਮੈਂਟ ਕਰਾਂਗੇ, ਸਭ ਕੁਝ ਕਰਾਂਗੇ। ਕਿਉਂਕਿ ਮੈਂ ਇੱਥੇ ਰੋਜ਼ ਹੀ ਰਹਿੰਦਾ ਇੱਥੇ, ਜਸਵੀਰ ਜੀ ਨੂੰ ਪਤਾ, ਸਾਡਾ ਪਰਿਵਾਰ ਇਕੱਠਾ। ਵੀਰੋ ਆ ਉੱਠ ਕੇ ਪਰ ਡਰੋ ਨਾ, ਵੋਟ ਪਾਉਣੀ, ਵੋਟ ਤੁਹਾਂ ਅੰਦਰ ਪਾਉਣੀ, ਬਾਹਰ ਨਹੀਂ ਪਾਉਣੀ। ਆਪਣੇ ਮਨ ਤੇ ਹੱਥ ਰੱਖ ਕੇ ਜਦੋਂ ਨੂੰ ਦਿਲ ਕਰਦਾ ਉੱਧਰ ਵੋਟ ਪਾਓ। ਪਰ ਇਹ ਜਿਹੜੇ ਆਉਣ ਵਾਲੇ ਹੈਗੇ ਨਾ, ਵੇਖੋ ਇਹਨਾਂ ਦੇ ਕੀ ਆ, ਕੋਈ ਇੱਥੇ ਵਿਆਹ ਕਰਾਉਣ ਆਇਆ ਸੀ, ਕੋਈ ਮੰਗਣੇ ਕਰਾਉਣ ਆਇਆ ਸੀ। ਇੱਕ ਮੇਰੀ ਅੱਜ ਦੀ ਗੱਲ ਯਾਦ ਰੱਖਿਓ, ਇੱਕ ਬੰਦਾ ਨਹੀਂ ਜਿੱਤਣਾ। ਇੱਕ ਬੰਦਾ ਜੇ ਜਿੱਤ ਗਿਆ ਆਣ ਕੇ 27 ਦੇ ਵਿੱਚ ਮੈਨੂੰ ਆਣ ਕੇ ਫੜ ਲਿਓ, ਇੱਕ ਵੀ ਆਪ ਪਾਰਟੀ ਜੇ ਫੜ ਲਿਓ। ਕਿਉਂਕਿ ਆਪਾਂ ਮਮਤਾ ਜੀ ਜਿਹੜੀ ਬੈਠੇ ਵੇਖੋ, ਇਸ ਤਰ੍ਹਾਂ ਬਲਾਕ ਸੰਮਤੀ ਲੜ ਰਹੇ ਆ ਔਰ ਬਿਲਾ ਇਹ ਲੜ ਰਹੇ, ਬਲਜਿੰਦਰ ਕੌਰ ਜੀ ਲੜ ਰਹੇ ਆ। ਆਪਾਂ ਨੂੰ ਕੋਲ ਦੋ ਆਉਣੇ ਜਿਹੜੇ ਆਉਣੇ, ਉਹਨਾਂ ਦੋਵਾਂ ਤੇ ਤੁਹਾਂ ਜਿਹੜਾ ਬੀਜੇਪੀ ਦਾ ਫੁੱਲ ਉਹਦੇ ਤੇ ਮੋਹਰ ਲਾਉਣੀ ਆ। ਤੇ ਵੀਰੇ ਪਰ ਇੱਕ ਡਰਨਾ ਨਹੀਂ ਤੁਸੀਂ। ਧੰਨਵਾਦ ਤੁਹਾਡਾ। ਵੇਖੋ ਸਾਰੀ ਜਿਹੜੀ ਪ੍ਰੈਸ ਆਈ ਆ ਵੀ ਤੁਸੀਂ ਇਸ ਵੇਲੇ ਕਵਰ ਕਰ ਰਹੇ ਆ, ਪਰ ਆਉਣ ਵਾਲਾ ਸਮਾਂ ਜਿਹੜਾ ਬੀਜੇਪੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਲੱਗਿਆ ਜੀ। ਬਾਕੀ ਜਿੰਨੇ ਵੀ ਹਾਲਾਤ ਜਿਸ ਤਰ੍ਹਾਂ ਇਸ ਜੇ ਕਲੋਨੀ ਦਾ ਇਸ ਤਰ੍ਹਾਂ ਹੋ ਰਿਹਾ ਜਾਂ ਸੀਵਰੇਜ ਦਾ ਜਾਂ ਕਿਸੇ ਚੀਜ਼ ਦਾ ਪ੍ਰੋਬਲਮ ਹੋ ਰਿਹਾ, ਇਸ ਕਰਕੇ ਬਾਕੀ ਸਾਰੇ ਜਨਤਾ ਪਰੇਸ਼ਾਨ ਨੇ। ਇਸ ਕਰਕੇ ਬੀਜੇਪੀ ਨੂੰ ਸਾਰੇ ਹੀ ਕਹਿ ਰਹੇ ਨੇ ਕਿ ਵੋਟਾਂ ਪਾਊਂਗਾ। ਜੈ ਹਿੰਦ।
ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਵਧੀਆ ਮਿਲ ਰਿਹਾ ਜੀ।
ਕੀ ਕਹਿੰਦੇ ਲੋਕ ਜਿਹੜੇ ਵੋਟਰ?
ਹਾਂਜੀ।
ਵੋਟਰ ਸਪੋਰਟਰ ਕੀ ਕਹਿੰਦੇ ਨੇ?
ਵੋਟਰ ਸਪੋਰਟਰ ਇਹ ਕਹਿੰਦੇ ਜੀ ਕਿ ਅਸੀਂ ਬੀਜੇਪੀ ਨੂੰ ਵੋਟ ਪਾਉਣਾ ਵਾ।
ਠੀਕ ਹੈ ਜੀ।
ਔਰ ਇਸ ਕਰਕੇ ਇਹ ਕਹਿੰਦੇ ਨੇ ਕਿ ਸਾਰੇ ਤੰਗ ਨੇ, ਗਲੀਆਂ ਸਾਰੀਆਂ, ਸੜਕਾਂ ਜਾਂ ਹੋਰ ਵੀ ਕੋਈ ਕੰਮ ਇਹਨਾਂ ਦਾ ਜਾਂ ਮੋਦੀ ਜੀ ਦਾ ਜਿਹੜੇ ਸਿਸਟਮ ਆ, ਉਹ ਜਿਹੜਾ ਵੀ ਗ੍ਰਾਂਟ ਉੱਧਰੋਂ ਆਉਂਦੇ ਆ, ਉਹ ਗ੍ਰਾਂਟ ਇੱਥੇ ਆਉਣ ਨਹੀਂ ਦਿੰਦੇ ਆ। ਇਸ ਕਰਕੇ ਅਸੀਂ ਇਹ ਕਹਿ ਰਹੇ ਹਾਂ ਕਿ ਇੱਕ ਵਾਰ ਕਮਲ ਦਾ ਫੁੱਲ ਖਿਲਾਉਣਗੇ ਤੇ ਜਿੰਨੀ ਵੀ ਗ੍ਰਾਂਟਾਂ ਮੋਦੀ ਜੀ ਦਾ ਹੈ, ਉਹ ਅਸੀਂ ਪਹੁੰਚਾਉਣ ਤੱਕ ਕੋਸ਼ਿਸ਼ ਕਰਾਂਗਾ ਪੂਰੀ। ਧੰਨਵਾਦ।
The Sahnewal Post ਲਈ ਜੋਗਿੰਦਰ ਰਾਜਪੂਤ ਦੀ ਰਿਪੋਰਟ।